ਸਤਿ ਸ੍ਰੀ ਅਕਾਲ। ਅਕਾਲੀ ਦਲ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਤੇ ਸੁਖਬੀਰ ਸਿੰਘ ਬਾਦਲ ਦੀ ਆਪਸੀ ਯਾਰੀ ਟੁੱਟ ਗਈ ਏ, ਜੋ ਕਿ ਡਾਕਟਰ ਦਲਜੀਤ ਚੀਮਾ ਕਿਸੇ ਸਮੇਂ ਅਕਾਲੀ ਦਲ ਦੇ ਕਰਤਾ ਧਰਤਾ ਸਨ। ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਬਹੁਤ ਪੱਕੀ ਯਾਰੀ ਸੀ, ਜੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਡਾਕਟਰ ਦਲਜੀਤ ਚੀਮਾ, ਜਿਨ੍ਹਾਂ ਦਾ ਅਕਾਲੀ ਦਲ ਵਿੱਚ ਬਹੁਤ ਵੱਡਾ ਕੱਦ ਸੀ। ਸੋ ਅਚਨਚੇਤ ਹੀ ਡਾਕਟਰ ਦਲਜੀਤ ਚੀਮਾ ਦੀ ਅਕਾਲੀ ਦਲ ਦੇ ਨਾਲੋਂ ਤੋੜ ਵਿਛੋੜਾ ਹੋ ਗਿਆ ਹੈ, ਜਿਸ ਨੂੰ ਲੈ ਕੇ ਡਾਕਟਰ ਦਲਜੀਤ ਚੀਮਾ ਬਹੁਤ ਜਲਦੀ ਅਕਾਲੀ ਦਲ ਨੂੰ ਅਲਵਿਦਾ ਕਹਿ ਦੇਣਗੇ, ਬਾਗੀ ਧੜੇ ਨਾਲ ਰਲ ਜਾਣਗੇ ਜਾ ਕੇ ਦਲਜੀਤ ਚੀਮਾ, ਜੋ ਕਿ ਦਲਜੀਤ ਚੀਮਾ ਪਿਛਲੇ ਕੁਝ ਦਿਨਾਂ ਤੋਂ ਬਿਲਕੁਲ ਚੁੱਪ ਬੈਠੇ ਹੋਏ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਸੂਤਰਾਂ ਦੇ ਹਵਾਲਿਆਂ ਤੋਂ ਇਹ ਜਾਣਕਾਰੀ ਆ ਰਹੀ ਹੈ ਕਿ ਡਾਕਟਰ ਦਲਜੀਤ ਚੀਮਾ ਅਕਾਲੀ ਦਲ ਨਾਲੋਂ ਨਾਰਾਜ਼ ਕਿਉਂ ਹੋ ਗਏ ਨੇ ਬਾਦਲ ਸਾਹਿਬ ਨਾਲੋਂ। ਬਾਦਲ ਸਾਹਿਬ ਨੇ ਜੋ ਕਿ ਉਹਨਾਂ ਨੂੰ ਕਦੇ ਪੁੱਛਿਆ ਨਹੀਂ। ਪਿਛਲੇ ਦਿਨੀਂ ਜੋ ਬਾਦਲ ਸਾਹਿਬ ਦੀ ਲੜਕੀ ਦੀ ਮੈਰਿਜ ਸੀ ਔਰ ਉੱਥੇ ਬਲਵਿੰਦਰ ਸਿੰਘ ਭੂੰਦੜ ਪਹੁੰਚ ਜਾਂਦੇ ਨੇ, ਲੇਕਿਨ ਡਾਕਟਰ ਦਲਜੀਤ ਚੀਮਾ ਦਾ ਉੱਥੇ ਨਾ ਜਾਣਾ ਇਸ ਗੱਲ ਦੀ ਸ਼ੰਕਾ ਜ਼ਾਹਰ ਕਰਦਾ ਹੈ ਕਿ ਦਲਜੀਤ ਚੀਮਾ ਦੀ ਸੁਖਬੀਰ ਸਿੰਘ ਬਾਦਲ ਨਾਲ ਕਿਉਂ ਅਣਬਣ ਹੋ ਗਈ ਹੈ, ਕਿਉਂ ਨਹੀਂ ਉਸ ਮੈਰਿਜ ਤੇ ਪਹੁੰਚੇ ਦਲਜੀਤ ਚੀਮਾ, ਜੋ ਕਿ ਸੁਖਬੀਰ ਸਿੰਘ ਬਾਦਲ ਦੀ ਲੜਕੀ ਦੇ ਵਿਆਹ ਦੇ ਵਿੱਚ ਅਸ਼ੀਰਵਾਦ ਦੇਣ ਵਾਸਤੇ ਨਹੀਂ ਪਹੁੰਚਦੇ। ਪੰਜਾਬ ਦੀ ਲੀਡਰਸ਼ਿਪ ਜੋ ਅਕਾਲੀ ਦਲ ਦੀ ਹੈ, ਸਿਰਫ ਉਹਨਾਂ ਦੇ ਵਿੱਚੋਂ ਬਲਵਿੰਦਰ ਸਿੰਘ ਭੂੰਦੜ ਹੀ ਉੱਥੇ ਜਾਂਦੇ ਨੇ, ਹੋਰ ਕੋਈ ਵੀ ਲੀਡਰ ਜਿਹੜਾ ਉੱਥੇ ਨਹੀਂ ਜਾ ਸਕਦਾ। ਸੋ ਡਾਕਟਰ ਦਲਜੀਤ ਚੀਮਾ ਦਾ ਪਿਛਲੇ ਦਿਨ ਜੋ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ, ਉਸ ਦੇ ਬਾਰੇ ਵੀ ਜਿਹੜਾ ਕੋਈ ਵਿਚਾਰ ਨਹੀਂ ਆ ਰਿਹਾ, ਜਦੋਂ ਕਿ ਬਲਵਿੰਦਰ ਸਿੰਘ ਭੂੰਦੜ ਖੁਦ ਪਿਛਲੇ ਹਫਤੇ ਉਹਨਾਂ ਨੇ ਪੰਜ ਲੱਖ ਕਾਪੀਆਂ ਹੋਰ ਡਿਵਾਈਡ ਕੀਤੀਆਂ ਨੇ, ਜੋ ਉਹਨਾਂ ਨੇ ਕਿਹਾ ਕਿ ਭਰਤੀ ਮੁਹਿੰਮ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ ਔਰ ਸਾਨੂੰ ਜਿਹੜੀਆਂ ਰਸੀਦ ਬੁੱਕਾਂ ਨੇ ਉਹ ਘਟਦੀਆਂ ਨਜ਼ਰ ਆ ਰਹੀਆਂ ਨੇ, ਜਿਸ ਕਾਰਨ ਅਸੀਂ ਜਿਹੜਾ ਕਿ ਉਸ ਦਿਨ ਪੰਜ ਲੱਖ ਹੋਰ ਰਸੀਦ ਬੁੱਕਾਂ ਛਪਵਾਈਆਂ ਨੇ ਔਰ ਉਹ ਡਿਵਾਈਡ ਕੀਤੀਆਂ ਨੇ ਲੀਡਰਾਂ ਨੂੰ, ਜੋ ਕਿ ਵੀਹ ਫਰਵਰੀ ਤੱਕ ਇਹ ਚੋਣ ਭਰਤੀ ਮੁਹਿੰਮ ਚੱਲਣੀ ਹੈ। ਉਸ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ ਤੇ ਇੱਕ ਮਾਰਚ ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ ਹੈ। ਉਸ ਤੋਂ ਪਹਿਲਾਂ ਹੀ ਦਲਜੀਤ ਸਿੰਘ ਚੀਮਾ ਜਿਹੜਾ ਅਕਾਲੀ ਦਲ ਨੂੰ ਅਲਵਿਦਾ ਕਹਿ ਸਕਦੇ ਨੇ। ਬਾਗੀ ਧੜੇ ਦੇ ਵੱਲੋਂ ਵੱਡੇ ਇਲਜ਼ਾਮ ਲਾਏ ਜਾ ਰਹੇ ਸੀ ਦਲਜੀਤ ਚੀਮਾ ਦੇ ਉੱਪਰ, ਪਰ ਦਲਜੀਤ ਚੀਮਾ ਵਿਚਾਲੇ ਰਗੜੀਂਦੇ ਪਏ ਨੇ ਦੋਨਾਂ ਪਾਸੋਂ, ਉਧਰ ਸੁਖਬੀਰ ਸਿੰਘ ਬਾਦਲ ਔਰ ਇਸ ਪਾਸੋਂ ਬਾਗੀ ਧੜੇ ਵਾਲੇ ਦਲਜੀਤ ਚੀਮਾ ਦੇ ਉੱਪਰ ਇਹੀ ਇਲਜ਼ਾਮ ਲਾਉਂਦੇ ਨੇ ਕਿ ਦਲਜੀਤ ਚੀਮਾ ਹੀ ਅਕਾਲੀ ਦਲ ਦੇ ਵਿੱਚ ਜੋ ਆਪਣੇ ਵੱਲੋਂ ਮਨਮਰਜ਼ੀ ਕਰ ਰਹੇ ਨੇ, ਆਪਣੇ ਵੱਲੋਂ ਹੀ ਉਹ ਜੋ ਨਵੀਂ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਾ ਮੰਨਦੇ ਹੋਏ ਆਪਣੇ ਵੱਲੋਂ ਅਬਜ਼ਰਵਰ ਲਾ ਰਹੇ ਨੇ, ਆਪਣੇ ਵੱਲੋਂ ਹੀ ਉਹਨਾਂ ਨੇ ਸਾਰੇ ਜਿਹੜੇ ਇੰਚਾਰਜ ਲਾਏ ਨੇ ਭਰਤੀ ਨੂੰ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ, ਜਿਸ ਨੂੰ ਲੈ ਕੇ ਦਲਜੀਤ ਚੀਮਾ ਜਿਹੜੇ ਨੇ ਉਹ ਆਪ ਦੇ ਆਪ ਹੀ ਚੁੱਪ ਹੋਏ ਹੋਏ ਨੇ ਕਿ ਉਹਨਾਂ ਵੱਲੋਂ ਤਾਂ ਕੁਛ ਕਰਿਆ ਨਹੀਂ ਜਾ ਰਿਹਾ ਔਰ ਬਾਗੀਆਂ ਦੇ ਵੱਲੋਂ ਉਹਨਾਂ ਦੇ ਉੱਪਰ ਤੰਜ ਕੱਸੇ ਜਾ ਰਹੇ ਨੇ, ਜਿਸ ਕਾਰਨ ਦਲਜੀਤ ਚੀਮਾ ਨਾਰਾਜ਼ ਹੋ ਗਏ ਨੇ ਔਰ ਬਹੁਤ ਜਲਦੀ ਅਕਾਲੀ ਦਲ ਨੂੰ ਅਲਵਿਦਾ ਕਹਿ ਸਕਦੇ ਨੇ।